ਵੀ ਭਾਰਤ ਸਰਕਾਰ ਵੱਲੋਂ ਇਹ ਪੰਜਾਬ ਦੇ ਵਿੱਚ ਰਿਕਮੈਂਡ ਕਿਉਂ ਕੀਤੀ ਗਈ ਸੀ, ਉਹਦਾ ਕੀ ਕਾਰਨ ਸੀ? ਪੰਜਾਬ ਦੇ ਵਿੱਚ ਤੁਹਾਨੂੰ ਪਤਾ ਮੁੱਦਾ ਬਣਿਆ ਹੋਇਆ ਪਾਣੀਆਂ ਦਾ, ਵੀ ਜਿਹੜਾ ਜ਼ਮੀਨੀ ਪਾਣੀ ਆ ਉਹ ਬਹੁਤ ਥੱਲੇ ਜਾਈ ਜਾਂਦਾ ਹਨਾ। ਜਿਹੜੀਆਂ ਇਹ ਹਾਈਬ੍ਰਿਡ ਕਿਸਮਾਂ ਨੇਗੀਆਂ, ਇਹ ਪਾਣੀ ਬਹੁਤ ਘੱਟ ਭਾਲਦੀਆਂ ਨੇਗੀਆਂ। ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫਿਟਕਾਰ ਵੀ ਪਾਈ ਆ ਵੀ ਤੁਸੀਂ ਇਸ ਤਰ੍ਹਾਂ ਕਿਸ ਤਰੀਕੇ ਜਿਹੜਾ ਹਾਈਬ੍ਰਿਡ ਝੋਨੇ ਨੂੰ ਉਹ ਬੈਨ ਕਰ ਸਕਦੇ ਹੋ, ਜਿਹੜਾ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਰਿਕਮੈਂਡ ਕੀਤਾ ਪਿਆ ਹੈਗਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਕਿਸਾਨ ਭਰਾਵੋ, ਅੱਜ ਗੱਲ ਕਰਦੇ ਹਾਂ ਹਾਈਬ੍ਰਿਡ ਝੋਨੇ ਬਾਰੇ। ਜਿਵੇਂ ਸਾਰੇ ਕਿਸਾਨ ਵੀਰਾਂ ਨੂੰ ਪਤਾ ਵੀ ਪੰਜਾਬ ਸਰਕਾਰ ਨੇ ਜਿਹੜਾ ਹਾਈਬ੍ਰਿਡ ਝੋਨੇ ਤੇ ਨਾ ਬਾਈ ਉਹ ਬੈਨ ਲਾ ਦਿੱਤਾ, ਪਰ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਭਾਰਤ ਸਰਕਾਰ ਵੱਲੋਂ ਹਾਈਬ੍ਰਿਡ ਝੋਨਾ ਪੰਜਾਬ ਦੇ ਵਿੱਚ ਰਿਕਮੈਂਡ ਆਗਾ, ਤਾਂ ਕੋਈ ਵੀ ਸਟੇਟ ਗਵਰਨਮੈਂਟ ਆ ਜਿਹੜੀ ਉਹਨੂੰ ਬੈਨ ਨਹੀਂ ਕਰ ਸਕਦੀ। ਤੇ ਇਸੇ ਕਰਕੇ ਇਹਦੇ ਵਿਰੁੱਧ ਕਿਸਾਨਾਂ ਦੇ ਇੱਕ ਸਮੂਹ ਨੇ, ਕਿਸਾਨ ਗੁਰਿੰਦਰ ਸਿੰਘ ਤੇ ਨਾਲ ਉਹਨਾਂ ਦੇ ਹੋਰ ਕਿਸਾਨ ਵੀਰਾਂ ਨੇ ਪੰਜਾਬ ਸਟੇਟ ਦੇ ਇਸ ਫੈਸਲੇ ਵਿਰੁੱਧ ਜਿਹੜਾ ਹਾਈ ਕੋਰਟ ਦਾ ਕੁੰਡਾ ਗਾ ਉਹ ਖੜਕਾਇਆ, ਤੇ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫਿਟਕਾਰ ਵੀ ਪਾਈ ਆ ਵੀ ਤੁਸੀਂ ਇਸ ਤਰ੍ਹਾਂ ਕਿਸ ਤਰੀਕੇ ਜਿਹੜਾ ਹਾਈਬ੍ਰਿਡ ਝੋਨੇ ਨੂੰ ਉਹ ਬੈਨ ਕਰ ਸਕਦੇ ਹੋ, ਜਿਹੜਾ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਰਿਕਮੈਂਡ ਕੀਤਾ ਪਿਆ ਹੈਗਾ। ਤੇ ਹੁਣ ਗੱਲ ਕਰਦੇ ਆਂਗੇ ਵੀ ਜਦੋਂ ਉਹ ਕੋਰਟ ਕੇਸ ਪੈ ਗਿਆ ਤਾਂ ਉਹਦੀ ਤੇਰਾਂ ਮਈ ਨੂੰ ਤਰੀਕ ਆ ਗਈ, ਤੇ ਉਹ ਤੇਰਾਂ ਮਈ ਨੂੰ ਜਿਹੜੀ ਤਰੀਕ ਆ ਗਈ ਉਹਦੇ ਵਿੱਚ ਆਪਾਂ ਨੂੰ ਪੂਰਾ ਫੁੱਲ ਯਕੀਨ ਆ, ਪੂਰੇ ਫੁੱਲ ਚਾਂਸ ਨੇਗੇ ਵੀ ਜਿਹੜਾ ਫੈਸਲਾ ਗਾ ਉਹ ਕਿਸਾਨਾਂ ਦੇ ਹੱਕ ਵਿੱਚ ਹੋਊਗਾ ਤੇ ਕਿਸਾਨਾਂ ਨੂੰ ਹਾਈਬ੍ਰਿਡ ਝੋਨਾ ਲਾਉਣ ਦੀ ਇਜਾਜ਼ਤ ਮਿਲ ਜਾਵੇਗੀ। ਪਰਮਾਤਮਾ ਕਰੇ ਕਿਰਪਾ ਵੀ ਜਿਹੜਾ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਆਵੇ ਉਹ, ਹਨਾ। ਤੇ ਹੁਣ ਗੱਲ ਕਰਦੇ ਆਂ ਵੀ ਜਦੋਂ ਤੇਰਾਂ ਮਈ ਨੂੰ ਫੈਸਲਾ ਕਿਸਾਨਾਂ ਦੇ ਹੱਕ ਵਿੱਚ ਜੇਕਰ ਆਉਂਦਾਗਾ, ਤਾਂ ਤੁਸੀਂ ਇਹਨੂੰ ਜਿਵੇਂ ਕਿਸਾਨ ਵੀਰ ਹੁਣ ਉਲਝੀ ਜਾਂਦੇ ਨੇ ਵੀ ਦੂਜੇ ਸਾਰੇ ਆਮ ਲੋਕਾਂ ਨੇ ਪਨੀਰੀ ਬੀਜੀ ਜਾਂਦੇ ਨੇ, ਦੂਜੀਆਂ ਵੈਰਾਈਟੀਆਂ ਲਾਈ ਜਾਂਦੇ ਨੇ, ਤਾਂ ਕਰਕੇ ਦਿੱਕਤ ਆਈ ਜਾਂਦੀ ਆ। ਪਰ ਕਿਸਾਨ ਭਰਾਵੋ, ਤੁਸੀਂ ਇਹਨੂੰ ਪੱਚੀ ਤੋਂ ਤੀਹ ਮਈ ਦੇ ਵਿੱਚ ਵੀ ਜਾ ਕਰ ਜੇਕਰ ਨਾ ਇਹਦੀ ਪਨੀਰੀ ਬੀਜੋਗੇ, ਫਿਰ ਵੀ ਵੀਹ ਬਾਈ ਦਿਨਾਂ ਦੀ ਪਨੀਰੀ ਜਿਹੜੀ ਹਾਈਬ੍ਰਿਡ ਕਿਸਮਾਂ ਦੀ ਪਨੀਰੀ ਆ ਉਹ ਲੱਗਦੀ ਹੁੰਦੀ ਹੈਗੀ, ਤੇ ਉਹਨੂੰ ਤੁਸੀਂ ਵੀਹ ਜੂਨ ਦੇ ਆਸ-ਪਾਸ ਆਪਦੇ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਸਕਦੇ ਹੋ, ਯਾਨੀ ਕਿ ਵੀ ਪਨੀਰੀ ਪੁੱਟ ਕੇ ਆਪਦੇ ਖੇਤ ਦੇ ਵਿੱਚ ਲਾ ਸਕਦੇ ਹੋ। ਤੇ ਫਿਰ ਵੀ ਤੁਹਾਡਾ ਜਿਹੜਾ ਫਸਲ ਦੀ ਕਟਾਈ ਹੋਣੀ ਆ ਉਹ ਸਤੰਬਰ ਦੇ ਆਖਰੀ ਹਫਤੇ ਜਾਂ ਅਕਤੂਬਰ ਦੇ ਪਹਿਲੇ ਹਫਤੇ ਉਹ ਹੋ ਜਾਣੀ ਆ। ਹੁਣ ਗੱਲ ਕਰਦੇ ਆ ਵੀ ਭਾਰਤ ਸਰਕਾਰ ਵੱਲੋਂ ਇਹ ਪੰਜਾਬ ਦੇ ਵਿੱਚ ਰਿਕਮੈਂਡ ਕਿਉਂ ਕੀਤੀ ਗਈ ਸੀ, ਉਹਦਾ ਕੀ ਕਾਰਨ ਸੀ? ਪੰਜਾਬ ਦੇ ਵਿੱਚ ਤੁਹਾਨੂੰ ਪਤਾ ਮੁੱਦਾ ਬਣਿਆ ਹੋਇਆ ਪਾਣੀਆਂ ਦਾ, ਵੀ ਜਿਹੜਾ ਜ਼ਮੀਨੀ ਪਾਣੀ ਆ ਉਹ ਬਹੁਤ ਥੱਲੇ ਜਾਈ ਜਾਂਦਾ ਹਨਾ। ਜਿਹੜੀਆਂ ਇਹ ਹਾਈਬ੍ਰਿਡ ਕਿਸਮਾਂ ਨੇਗੀਆਂ, ਇਹ ਪਾਣੀ ਬਹੁਤ ਘੱਟ ਭਾਲਦੀਆਂ ਨੇਗੀਆਂ। ਜਿਵੇਂ ਮੈਂ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ ਉਹਦੇ ਵਿੱਚ ਦਿਖਾਇਆ ਸੀਗਾ ਵੀ ਪਾਣੀ ਬਿਲਕੁਲ ਸੁੱਕਾ ਸੀਗਾ ਤੇ ਫਿਰ ਵੀ ਪਨੀਰੀ ਲਾਈ ਜਿਹੜੀ ਸਾਵਾ ਤਿਹੱਤਰ ਸੌ ਇੱਕ ਤੇ ਸਾਵਾ ਪਚੱਤਰ ਸੌ ਇੱਕ ਵੈਰਾਈਟੀ ਦੀ ਸਵਾਨਾ ਸੀਡ ਦੀਆਂ। ਤੇ ਇਹ ਭਰਾਵੋ ਹਾਈਬ੍ਰਿਡ ਝੋਨੇ ਦਾ ਜਿਹੜਾ ਝਾੜ ਆ ਪੰਜ ਛੇ ਕੁਆਂਟਲ ਪ੍ਰਤੀ ਏਕੜ ਵੱਧ ਨਿਕਲਦਾ ਗਾ। ਪੰਜ ਛੇ ਕੁਆਂਟਲ ਝਾੜ ਵੱਧ ਨਿਕਲਦਾ, ਮੰਨ ਲਓ ਵੀ ਦਸ ਬਾਰਾਂ ਹਜ਼ਾਰ ਰੁਪਈਆ ਕਿਸਾਨ ਨੂੰ ਇੱਕ ਕਿੱਲੇ ਮਗਰ ਜ਼ਿਆਦਾ ਫਾਇਦਾ ਹੋਣਾ ਗਾ। ਤੁਸੀਂ ਐਂ ਦੇਖੋ ਵੀ ਪਾਣੀ ਵੀ ਵੈਰਾਈਟੀਆਂ ਘੱਟ ਲੈਂਦੀਆਂ ਨੇਗੀਆਂ ਤੇ ਸਮਾਂ ਵੀ ਘੱਟ ਲੈਂਦੀਆਂ ਨੇ, ਤੇ ਇਹਨਾਂ ਦਾ ਜਿਹੜਾ ਕੱਦ ਆ ਉਹ ਵੀ ਸਿਰਫ ਆਪਾਂ ਕਹੀਏ ਨੋਰਮਲ ਰਹਿੰਦਾ ਗਾ। ਉਹਦੇ ਕਾਰਨ ਅਕਤੂਬਰ ਦੇ ਪਹਿਲੇ ਹਫ਼ਤੇ ਦੀ ਕਟਾਈ ਹੋਣ ਜਾਣ ਕਰਕੇ ਇਹਦੀ ਪਰਾਲੀ ਵਗੈਰਾ ਸਾਰੀ ਜਿਹੜੀ ਜ਼ਮੀਨ ਦੇ ਵਿੱਚ ਵਾਹੀ ਜਾਂਦੀ ਆ, ਤੇ ਇਸੇ ਕਰਕੇ ਗੌਰਮੈਂਟ ਨੇ, ਆਪਾਂ ਕਹੀਏ ਭਾਰਤ ਸਰਕਾਰ ਨੇ ਪੰਜਾਬ ਦੇ ਵਿੱਚ ਇਹਨੂੰ ਪਰਮਿਸ਼ਨ ਦਿੱਤੀ ਵੀ ਆ ਵੀ ਪਰਾਲੀ ਵਗੈਰਾ ਵਾਹਣ ਦੇ ਵਿੱਚ ਵਾਹ ਕੇ ਆਰਾਮ ਨਾਲ, ਜਿਵੇਂ ਆਪਣੇ ਕਿਸਾਨ ਵੀਰ ਕਹਿੰਦੇ ਹੁੰਦੇ ਆ ਵੀ ਸਾਨੂੰ ਪੰਦਰਾਂ ਵੀਹ ਦਿਨ ਚਾਹੀਦੇ ਹੁੰਦੇ ਹੈਗੇ ਹਨਾ, ਵੀ ਪਰਾਲੀ ਨੂੰ ਜਿਹੜਾ ਖਤਮ ਕਰਨ ਵਾਸਤੇ, ਉਹਨੂੰ ਜ਼ਮੀਨ ਦੇ ਵਿੱਚ ਵਾਹ ਕੇ ਆਰਾਮ ਦੇ ਨਾਲ ਉਦੋਂ ਬਾਅਦ ਜਿਹੜਾ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਆ। ਇਸੇ ਕਰਕੇ ਕਿਸਾਨ ਵੀਰਾਂ ਨੂੰ ਕਹਿੰਦੇ ਆ ਵੀ ਕਾਹਲੇ ਨਾ ਹੋਵੋ, ਦੂਜੇ ਕਿਸਾਨਾਂ ਨੇ ਪਨੀਰੀ ਬੀਜਤੀ ਕੋਈ ਗੱਲ ਨਹੀਂ, ਉਹਨਾਂ ਦੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਲੰਮਾ ਸਮਾਂ ਲੈਂਦੀਆਂ ਨੇ, ਪਾਣੀ ਵੀ ਉਹਨਾਂ ਨੂੰ ਵੱਧ ਚਾਹੀਦਾ ਗਾ ਤੇ ਝਾੜ ਵੀ ਉਹਨਾਂ ਦਾ ਹਾਈਬ੍ਰਿਡ ਕਿਸਮਾਂ ਦੇ ਮੁਕਾਬਲੇ ਨਹੀਂ ਨਿਕਲਦਾ। ਇਸੇ ਕਰਕੇ ਤੇਰਾਂ ਮਈ ਨੂੰ ਜਿਹੜੀ ਤਰੀਕ ਪੈ ਰਹੀ ਹੈ ਕੋਰਟ ਦੇ ਵਿੱਚ, ਪਰਮਾਤਮਾ ਕਰੇ ਕਿਰਪਾ ਵੀ ਫੈਸਲਾ ਜਿਹੜਾ ਸਾਡੇ ਕਿਸਾਨਾਂ ਦੇ ਹੱਕ ਵਿੱਚ ਆਵੇ, ਵਾਹਿਗੁਰੂ ਕਿਰਪਾ ਕਰੇ, ਤੇ ਸਾਡੇ ਕਿਸਾਨ ਵੀਰ ਜਿਹੜੇ ਹਾਈਬ੍ਰਿਡ ਝੋਨਾ ਲਾਉਣਾ ਚਾਹੁੰਦੇ ਆ ਉਹ ਤੁਸੀਂ ਆਪਦੇ ਅਧਿਕਾਰਕ ਡੀਲਰਾਂ ਤੋਂ ਖਰੀਦ ਸਕਦੇ ਹੋ। ਤੇ ਜਿਵੇਂ ਮੈਂ ਗੱਲ ਕਰੀ ਸੀਗੀ ਵੀ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਸਵਾਨਾ ਸੀਡ ਦਾ ਸਾਵਾ ਤਿਹੱਤਰ ਸੌ ਇੱਕ ਤੇ ਸਾਵਾ ਪਚੱਤਰ ਸੌ ਇੱਕ ਜਿਹੜਾ ਬੀਜ ਆ ਬਹੁਤ ਪਸੰਦ ਕੀਤਾ ਜਾਣ ਲੱਗਿਆ ਹੈਗਾ। ਉਹਦਾ ਕਾਰਨ ਕੀ ਹੈਗਾ ਵੀ ਸਾਡੇ ਲਵੇ ਪਿੰਡ ਆ ਹੰਡਿਆਇਆ, ਹੰਡਿਆਏ ਦੇ ਇੱਕ ਕਿਸਾਨ ਨੇ ਪਿਛਲੀ ਵਾਰ ਜਦੋਂ ਝੋਨਾ ਲਾਉਂਦਾ ਸੀ ਉਧਰੋਂ ਤਾਂ ਉਹਨੇ ਕੱਦੂ ਕਰਤਾ ਤੇ ਉਧਰੋਂ ਉਹਦਾ ਟਰਾਂਸਫਾਰਮਰ ਜਿਹੜਾ ਉਹ ਮੱਚ ਗਿਆ, ਤੇ ਆਪਣੇ ਕੋਲੇ ਉਹਦੀਆਂ ਵੀਡੀਓ ਵੀ ਪਈਆਂ ਨੇ, ਰਿਕਾਰਡ ਵੀ ਪਿਆ ਗਾ ਵੀ ਜਮਾਂ ਸੁੱਕੇ ਕੱਦੂ ਦੇ ਵਿੱਚ ਪਚੱਤਰ ਸੌ ਇੱਕ ਵੈਰਾਈਟੀ, ਸਾਵਾ ਪਚੱਤਰ ਸੌ ਇੱਕ ਵੈਰਾਈਟੀ ਲਾਈ ਤੀ ਤੇ ਫੇਰ ਵੀ ਪੂਰੀ ਕਾਮਯਾਬ ਰਹੀ ਉਹ, ਜਿਹਨੂੰ ਗੁਆਂਢੀ ਖੇਤ ਦੇ ਕੋਲ ਦੀ ਲੰਘਦੇ ਕਹਿੰਦੇ ਸੀਗੇ ਵੀ ਇਹ ਕਿੱਥੇ ਕਾਮਯਾਬ ਹੋਊਗੀ, ਝੋਨਾ ਕਿਤੇ ਬਿਨਾਂ ਪਾਣੀ ਤੋਂ ਹੋ ਸਕਦਾ। ਭਰਾਵੋ, ਇਹ ਘੱਟ ਪਾਣੀ ਲੈਣ ਵਾਲੀਆਂ ਵੈਰਾਈਟੀਆਂ ਨੇ ਤੇ ਬਹੁਤ ਵਧੀਆ ਇਹਨਾਂ ਦਾ ਝਾੜ ਨਿਕਲਦਾ। ਬਾਕੀ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਹਰਬਾਨੀ, thank you, love you all.